ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਕਨੇਡਾ ‘ਚ ਅੰਮ੍ਰਿਤਧਾਰੀ ਸਿੱਖ ਦੀ ਕੋਠੀ ਚੋਂ ਨਿਕਲੀ ਅਜਿਹਾ ਚੀਜ਼ ਦੇਖ ਕੇ ਪੁਲਿਸ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ। ਦੋਸਤੋ, ਕੈਨੇਡਾ ਦੀ ਧਰਤੀ ਜਿੱਥੇ ਲੱਖਾਂ ਪੰਜਾਬੀ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਲਈ ਦਿਨ-ਰਾਤ ਮਿਹਨਤ ਕਰਦੇ ਹਨ, ਉੱਥੇ ਹੀ ਕਈ ਵਾਰ ਕੁਝ ਅਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ ਹਨ ਜੋ ਪੂਰੀ ਦੁਨੀਆ ਨੂੰ ਹੈਰਾਨ ਕਰਕੇ ਰੱਖ ਦਿੰਦੀਆਂ ਹਨ। ਅੱਜ ਦੀ ਇਹ ਕਹਾਣੀ ਸਰੀ ਦੇ ਇੱਕ ਸ਼ਾਂਤ ਇਲਾਕੇ ਦੀ ਹੈ, ਜਿੱਥੇ ਇੱਕ ਅੰਮ੍ਰਿਤਧਾਰੀ ਗੁਰਸਿੱਖ ਪਰਿਵਾਰ ਰਹਿੰਦਾ ਸੀ। ਬਾਹਰੋਂ ਦੇਖਣ ਨੂੰ ਇਹ ਘਰ ਬਹੁਤ ਹੀ ਸਧਾਰਨ ਅਤੇ ਸ਼ਾਂਤ ਜਾਪਦਾ ਸੀ, ਪਰ ਇਸ ਘਰ ਦੀਆਂ ਕੰਧਾਂ ਦੇ ਪਿੱਛੇ ਕੁਝ ਅਜਿਹਾ ਚੱਲ ਰਿਹਾ ਸੀ, ਜਿਸ ਦੀ ਭਿਣਕ ਗੁਆਂਢੀਆਂ ਨੂੰ ਤਾਂ ਕੀ, ਖੁਦ ਪੁਲਿਸ ਪ੍ਰਸ਼ਾਸਨ ਨੂੰ ਵੀ ਨਹੀਂ ਸੀ। ਅਕਸਰ ਅਸੀਂ ਦੇਖਦੇ ਹਾਂ ਕਿ ਵਿਦੇਸ਼ਾਂ ਵਿੱਚ ਸਿੱਖ ਭਾਈਚਾਰੇ ਦੀ ਸ਼ਾਨ ਵੱਖਰੀ ਹੈ, ਪਰ ਕਈ ਵਾਰ ਗਲਤਫਹਿਮੀਆਂ ਅਤੇ ਸ਼ੱਕ ਦੀ ਨਿਗਾਹ ਇੰਨੀ ਡੂੰਘੀ ਹੋ ਜਾਂਦੀ ਹੈ ਕਿ ਸੱਚਾਈ ਬਹੁਤ ਹੀ ਹੈਰਾਨੀਜਨਕ ਤਰੀਕੇ ਨਾਲ ਸਾਹਮਣੇ ਆਉਂਦੀ ਹੈ। ਇਹ ਘਟਨਾ ਉਸ ਰਾਤ ਦੀ ਹੈ ਜਦੋਂ ਪੂਰਾ ਸ਼ਹਿਰ ਗੂੜ੍ਹੀ ਨੀਂਦ ਵਿੱਚ ਸੁੱਤਾ ਪਿਆ ਸੀ, ਪਰ ਇਸ ਗੁਰਸਿੱਖ ਦੇ ਘਰ ਦੇ ਬਾਹਰ ਪੁਲਿਸ ਦੀਆਂ ਗੱਡੀਆਂ ਦੀਆਂ ਲਾਲ ਅਤੇ ਨੀਲੀਆਂ ਬੱਤੀਆਂ ਨੇ ਹਨੇਰੇ ਨੂੰ ਚੀਰ ਕੇ ਰੱਖ ਦਿੱਤਾ ਸੀ। ਮਾਹੌਲ ਵਿੱਚ ਇੱਕ ਅਜੀਬ ਜਿਹੀ ਦਹਿਸ਼ਤ ਸੀ। ਲੋਕ ਆਪਣੇ ਘਰਾਂ ਦੀਆਂ ਖਿੜਕੀਆਂ ਵਿੱਚੋਂ ਝਾਕ ਰਹੇ ਸਨ, ਇਹ ਸੋਚਦੇ ਹੋਏ ਕਿ ਸ਼ਾਇਦ ਅੱਜ ਕੋਈ ਬਹੁਤ ਵੱਡਾ ਅਪਰਾਧੀ ਫੜਿਆ ਜਾਵੇਗਾ ਜਾਂ ਕੋਈ ਗੈਰਕਾਨੂੰਨੀ ਧੰਦਾ ਬੇਨਕਾਬ ਹੋਵੇਗਾ। ਪਰ ਜਦੋਂ ਪੁਲਿਸ ਦਰਵਾਜ਼ਾ ਤੋੜ ਕੇ ਅੰਦਰ ਵੜੀ ਅਤੇ ਉਸ ਕੋਠੀ ਦੇ ਤਹਿਖਾਨੇ, ਬੇਸਮੈਂਟ ਵਿੱਚ ਪਹੁੰਚੀ, ਤਾਂ ਉੱਥੇ ਪਈ ਚੀਜ਼ ਨੂੰ ਦੇਖ ਕੇ ਵੱਡੇ-ਵੱਡੇ ਅਫਸਰਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹ ਨਜ਼ਾਰਾ ਕੁਝ ਅਜਿਹਾ ਸੀ ਜਿਸ ਨੇ ਨਾ ਸਿਰਫ ਪੁਲਿਸ ਦੀ ਸੋਚ ਬਦਲ ਦਿੱਤੀ, ਸਗੋਂ ਇਨਸਾਨੀਅਤ ਤੇ ਧਰਮ ਦੀ ਇੱਕ ਅਜਿਹੀ ਮਿਸਾਲ ਕਾਇਮ ਕੀਤੀ ਜਿਸ ਨੂੰ ਸੁਣ ਕੇ ਤੁਹਾਡੀਆਂ ਅੱਖਾਂ ਵੀ ਨਮ ਹੋ ਜਾਣਗੀਆਂ। ਇਸ ਕਹਾਣੀ ਦਾ ਮੁੱਖ ਪਾਤਰ ਭਾਈ ਗੁਰਮੁਖ ਸਿੰਘ ਸੀ, ਜੋ ਪਿਛਲੇ ਕਈ ਦਹਾਕਿਆਂ ਤੋਂ ਕੈਨੇਡਾ ਵਿੱਚ ਰਹਿ ਰਿਹਾ ਸੀ। ਗੁਰਮੁਖ ਸਿੰਘ ਇੱਕ ਪੂਰਨ ਗੁਰਸਿੱਖ ਸਨ। ਸਿਰ ਤੇ ਦਸਤਾਰ, ਚਿਹਰੇ ਤੇ ਨੂਰ ਅਤੇ ਹੱਥ ਵਿੱਚ ਹਮੇਸ਼ਾ ਸਿਮਰਨ ਦਾ ਪਹਿਰਾ। ਉਹਨਾਂ ਦਾ ਜੀਵਨ ਬਹੁਤ ਹੀ ਸਾਦਾ ਸੀ। ਸਵੇਰੇ ਅੰਮ੍ਰਿਤ ਵੇਲੇ ਉੱਠਣਾ, ਗੁਰਦੁਆਰਾ ਸਾਹਿਬ ਜਾਣਾ ਅਤੇ ਫਿਰ ਆਪਣੇ ਕੰਮ ਤੇ ਚਲੇ ਜਾਣਾ। ਪਰ ਪਿਛਲੇ ਕੁਝ ਮਹੀਨਿਆਂ ਤੋਂ ਗੁਆਂਢੀਆਂ ਨੇ ਉਹਨਾਂ ਦੇ ਵਿਵਹਾਰ ਵਿੱਚ ਕੁਝ ਅਜੀਬ ਤਬਦੀਲੀਆਂ ਮਹਿਸੂਸ ਕੀਤੀਆਂ ਸਨ। ਲੋਕਾਂ ਦਾ ਕਹਿਣਾ ਸੀ ਕਿ ਗੁਰਮੁਖ ਸਿੰਘ ਦੇ ਘਰ ਦੇਰ ਰਾਤ ਵੱਡੇ-ਵੱਡੇ ਟਰੱਕ ਆਉਂਦੇ ਸਨ, ਜਿਨ੍ਹਾਂ ਵਿੱਚੋਂ ਭਾਰੀ ਬਕਸੇ ਉਤਾਰੇ ਜਾਂਦੇ ਸਨ ਅਤੇ ਸਿੱਧਾ ਬੇਸਮੈਂਟ ਵਿੱਚ ਲੈ ਜਾਏ ਜਾਂਦੇ ਸਨ। ਇਹ ਸਭ ਕੁਝ ਇੰਨੀ ਚੁੱਪ-ਚਪੀਤੇ ਹੁੰਦਾ ਸੀ ਕਿ ਕਿਸੇ ਨੂੰ ਕੰਨੋਂ-ਕੰਨ ਖ਼ਬਰ ਨਹੀਂ ਹੁੰਦੀ ਸੀ। ਗੁਰਮੁਖ ਸਿੰਘ ਕਿਸੇ ਨਾਲ ਜ਼ਿਆਦਾ ਗੱਲਬਾਤ ਨਹੀਂ ਕਰਦੇ ਸਨ, ਜਿਸ ਕਾਰਨ ਲੋਕਾਂ ਦਾ ਸ਼ੱਕ ਹੋਰ ਗੂੜ੍ਹਾ ਹੁੰਦਾ ਗਿਆ।
ਅੱਜਕੱਲ੍ਹ ਦੇ ਜ਼ਮਾਨੇ ਵਿੱਚ ਜਿੱਥੇ ਲੋਕ ਦੂਜਿਆਂ ਦੀ ਜ਼ਿੰਦਗੀ ਵਿੱਚ ਝਾਕਣ ਦੇ ਆਦੀ ਹਨ, ਉੱਥੇ ਕੁਝ ਸ਼ਰਾਰਤੀ ਅਨਸਰਾਂ ਨੇ ਇਹ ਅਫਵਾਹ ਫੈਲਾ ਦਿੱਤੀ ਕਿ ਸ਼ਾਇਦ ਇਸ ਘਰ ਵਿੱਚ ਡਰੱਗਜ਼ ਜਾਂ ਹਥਿਆਰਾਂ ਦਾ ਕੋਈ ਵੱਡਾ ਕਾਰੋਬਾਰ ਚੱਲ ਰਿਹਾ ਹੈ। ਕੈਨੇਡਾ ਵਰਗੇ ਮੁਲਕ ਵਿੱਚ, ਜਿੱਥੇ ਕਾਨੂੰਨ ਬਹੁਤ ਸਖਤ ਹੈ, ਅਜਿਹੀਆਂ ਅਫਵਾਹਾਂ ਦਾ ਫੈਲਣਾ ਕਿਸੇ ਵੀ ਇਮਾਨਦਾਰ ਬੰਦੇ ਲਈ ਮੁਸੀਬਤ ਦਾ ਪਹਾੜ ਖੜ੍ਹਾ ਕਰ ਸਕਦਾ ਹੈ। ਗੁਆਂਢੀਆਂ ਨੇ ਦੇਖਿਆ ਕਿ ਗੁਰਮੁਖ ਸਿੰਘ ਰਾਤ-ਰਾਤ ਭਰ ਆਪਣੀ ਬੇਸਮੈਂਟ ਵਿੱਚ ਜਾਗਦੇ ਰਹਿੰਦੇ ਸਨ, ਰੌਸ਼ਨੀ ਜਗਦੀ ਰਹਿੰਦੀ ਸੀ ਅਤੇ ਅਜੀਬ ਤਰ੍ਹਾਂ ਦੀਆਂ ਮਸ਼ੀਨਾਂ ਚੱਲਣ ਦੀਆਂ ਆਵਾਜ਼ਾਂ ਆਉਂਦੀਆਂ ਸਨ। ਲੋਕਾਂ ਨੇ ਇਹ ਅੰਦਾਜ਼ਾ ਲਗਾ ਲਿਆ ਕਿ ਉੱਥੇ ਨਸ਼ੀਲੇ ਪਦਾਰਥ ਬਣਾਉਣ ਦੀ ਕੋਈ ਲੈਬ ਚੱਲ ਰਹੀ ਹੈ। ਸ਼ੱਕ ਦੀ ਇਸ ਅੱਗ ਨੇ ਹੌਲੀ-ਹੌਲੀ ਇੰਨਾ ਭਿਆਨਕ ਰੂਪ ਧਾਰਨ ਕਰ ਲਿਆ ਕਿ ਅਖੀਰ ਕਿਸੇ ਨੇ ਗੁਪਤ ਰੂਪ ਵਿੱਚ ਪੁਲਿਸ ਨੂੰ ਸੂਚਨਾ ਦੇ ਦਿੱਤੀ ਕਿ ਇਸ ਘਰ ਵਿੱਚ ਕੁਝ ਬਹੁਤ ਹੀ ਖਤਰਨਾਕ ਅਤੇ ਗੈਰਕਾਨੂੰਨੀ ਸਮਾਨ ਲੁਕਾਇਆ ਹੋਇਆ ਹੈ। ਪੁਲਿਸ ਲਈ ਇਹ ਸੂਚਨਾ ਬਹੁਤ ਗੰਭੀਰ ਸੀ, ਕਿਉਂਕਿ ਜਿਸ ਇਲਾਕੇ ਦੀ ਇਹ ਗੱਲ ਸੀ, ਉੱਥੇ ਅਜਿਹੀਆਂ ਗਤੀਵਿਧੀਆਂ ਦੀ ਉਮੀਦ ਬਿਲਕੁਲ ਨਹੀਂ ਸੀ ਕੀਤੀ ਜਾ ਸਕਦੀ। ਪੁਲਿਸ ਵਿਭਾਗ ਨੇ ਬਿਨਾਂ ਦੇਰੀ ਕੀਤੇ ਇੱਕ ਸਪੈਸ਼ਲ ਟਾਸਕ ਫੋਰਸ ਤਿਆਰ ਕੀਤੀ। ਉਹਨਾਂ ਨੂੰ ਪੱਕਾ ਯਕੀਨ ਸੀ ਕਿ ਉਹ ਅੱਜ ਰਾਤ ਇੱਕ ਬਹੁਤ ਵੱਡੇ ਅੰਤਰਰਾਸ਼ਟਰੀ ਗਿਰੋਹ ਦਾ ਪਰਦਾਫਾਸ਼ ਕਰਨ ਜਾ ਰਹੇ ਹਨ। ਜਦੋਂ ਪੁਲਿਸ ਦੀ ਟੀਮ ਗੁਰਮੁਖ ਸਿੰਘ ਦੀ ਕੋਠੀ ਦੇ ਬਾਹਰ ਪਹੁੰਚੀ, ਤਾਂ ਉਹਨਾਂ ਨੇ ਪੂਰੇ ਘਰ ਨੂੰ ਚਾਰੇ ਪਾਸਿਓਂ ਘੇਰ ਲਿਆ। ਪੁਲਿਸ ਅਧਿਕਾਰੀਆਂ ਨੇ ਬੁਲੇਟ ਪ੍ਰੂਫ ਜੈਕਟਾਂ ਪਾਈਆਂ ਹੋਈਆਂ ਸਨ ਅਤੇ ਹੱਥਾਂ ਵਿੱਚ ਆਟੋਮੈਟਿਕ ਹਥਿਆਰ ਸਨ, ਜਿਵੇਂ ਉਹ ਕਿਸੇ ਜੰਗ ਦੇ ਮੈਦਾਨ ਵਿੱਚ ਜਾ ਰਹੇ ਹੋਣ। ਦਰਵਾਜ਼ੇ ਤੇ ਜ਼ੋਰਦਾਰ ਦਸਤਕ ਦਿੱਤੀ ਗਈ। ਜਦੋਂ ਭਾਈ ਗੁਰਮੁਖ ਸਿੰਘ ਨੇ ਦਰਵਾਜ਼ਾ ਖੋਲ੍ਹਿਆ, ਤਾਂ ਉਹਨਾਂ ਦੇ ਚਿਹਰੇ ਤੇ ਕੋਈ ਡਰ ਜਾਂ ਘਬਰਾਹਟ ਨਹੀਂ ਸੀ, ਸਗੋਂ ਇੱਕ ਅਜੀਬ ਜਿਹਾ ਸਕੂਨ ਸੀ। ਇਹ ਦੇਖ ਕੇ ਪੁਲਿਸ ਅਧਿਕਾਰੀ ਹੋਰ ਵੀ ਹੈਰਾਨ ਹੋਏ, ਕਿਉਂਕਿ ਆਮ ਤੌਰ ਤੇ ਮੁਜਰਮ ਪੁਲਿਸ ਨੂੰ ਦੇਖ ਕੇ ਭੱਜਣ ਦੀ ਕੋਸ਼ਿਸ਼ ਕਰਦੇ ਹਨ ਜਾਂ ਘਬਰਾ ਜਾਂਦੇ ਹਨ। ਪੁਲਿਸ ਨੇ ਬਿਨਾਂ ਕੋਈ ਸਵਾਲ ਪੁੱਛੇ ਸਰਚ ਵਾਰੰਟ ਦਿਖਾਇਆ ਅਤੇ ਘਰ ਦੀ ਤਲਾਸ਼ੀ ਲੈਣੀ ਸ਼ੁਰੂ ਕਰ ਦਿੱਤੀ। ਅਲਮਾਰੀਆਂ ਖੋਲ੍ਹੀਆਂ ਗਈਆਂ, ਬੈੱਡਾਂ ਦੇ ਗੱਦੇ ਚੁੱਕੇ ਗਏ, ਰਸੋਈ ਦੇ ਡੱਬੇ ਫਰੋਲੇ ਗਏ, ਪਰ ਉੱਪਰਲੀ ਮੰਜ਼ਿਲ ਤੋਂ ਕੁਝ ਵੀ ਇਤਰਾਜ਼ਯੋਗ ਨਹੀਂ ਮਿਲਿਆ। ਹਰ ਚੀਜ਼ ਬਹੁਤ ਹੀ ਸਲੀਕੇ ਨਾਲ ਪਈ ਸੀ। ਕੰਧਾਂ ਤੇ ਗੁਰੂ ਸਾਹਿਬਾਨ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਸਨ ਅਤੇ ਘਰ ਵਿੱਚ ਧੂਫਬੱਤੀ ਦੀ ਭਿੱਛਣੀ ਬਿਨੀ ਖੁਸ਼ਬੂ ਆ ਰਹੀ ਸੀ। ਪਰ ਪੁਲਿਸ ਦਾ ਧਿਆਨ ਸਿਰਫ ਉਸ ਬੇਸਮੈਂਟ ਤੇ ਸੀ ਜਿਸ ਬਾਰੇ ਉਹਨਾਂ ਨੂੰ ਸ਼ਿਕਾਇਤ ਮਿਲੀ ਸੀ। ਉਹਨਾਂ ਨੂੰ ਯਕੀਨ ਸੀ ਕਿ ਗੁਰਮੁਖ ਸਿੰਘ ਦੀ ਇਸ ਸਾਦਗੀ ਦੇ ਪਿੱਛੇ ਇੱਕ ਸ਼ਾਤਿਰ ਦਿਮਾਗ ਛੁਪਿਆ ਹੋਇਆ ਹੈ ਅਤੇ ਅਸਲੀ ਖੇਡ ਜ਼ਮੀਨ ਦੇ ਹੇਠਾਂ ਚੱਲ ਰਹੀ ਹੈ। ਜਿਵੇਂ ਹੀ ਪੁਲਿਸ ਅਧਿਕਾਰੀ ਬੇਸਮੈਂਟ ਦੇ ਦਰਵਾਜ਼ੇ ਵੱਲ ਵਧੇ, ਮਾਹੌਲ ਵਿੱਚ ਤਣਾਅ ਹੋਰ ਵਧ ਗਿਆ।
ਦਰਵਾਜ਼ਾ ਮੋਟੇ ਲੋਹੇ ਦਾ ਬਣਿਆ ਹੋਇਆ ਸੀ ਅਤੇ ਉਸ ਤੇ ਇੱਕ ਵੱਡਾ ਜਿੰਦਾ, ਲੌਕ, ਲੱਗਾ ਹੋਇਆ ਸੀ। ਪੁਲਿਸ ਨੇ ਗੁਰਮੁਖ ਸਿੰਘ ਨੂੰ ਚਾਬੀ ਮੰਗੀ। ਭਾਈ ਸਾਹਿਬ ਨੇ ਬੜੇ ਧੀਰਜ ਨਾਲ ਆਪਣੀ ਜੇਬ ਵਿੱਚੋਂ ਚਾਬੀ ਕੱਢ ਕੇ ਅਫ਼ਸਰ ਦੇ ਹੱਥ ਫੜਾ ਦਿੱਤੀ ਅਤੇ ਸਿਰਫ਼ ਇੰਨਾ ਕਿਹਾ, "ਅਫ਼ਸਰ ਸਾਹਿਬ, ਜੋ ਵੀ ਅੰਦਰ ਹੈ, ਕਿਰਪਾ ਕਰਕੇ ਉਸ ਦਾ ਸਤਿਕਾਰ ਕਰਿਓ।" ਪੁਲਿਸ ਨੂੰ ਲੱਗਾ ਕਿ ਸ਼ਾਇਦ ਅੰਦਰ ਕੋਈ ਗੈਰਕਾਨੂੰਨੀ ਧਾਰਮਿਕ ਕੱਟੜਪੰਥੀ ਸਾਹਿਤ ਜਾਂ ਹਥਿਆਰ ਹਨ, ਜਿਨ੍ਹਾਂ ਨੂੰ ਇਹ ਸਤਿਕਾਰ ਦੇਣ ਦੀ ਗੱਲ ਕਰ ਰਹੇ ਹਨ। ਅਫ਼ਸਰ ਨੇ ਇਸ਼ਾਰਾ ਕੀਤਾ ਅਤੇ ਸਿਪਾਹੀਆਂ ਨੇ ਬੰਦੂਕਾਂ ਤਾਣ ਲਈਆਂ। ਜਿੰਦਾ ਖੋਲ੍ਹਿਆ ਗਿਆ ਅਤੇ ਭਾਰੀ ਦਰਵਾਜ਼ਾ ਜਿਵੇਂ ਹੀ ਖੁੱਲ੍ਹਿਆ, ਅੰਦਰੋਂ ਠੰਡੀ ਹਵਾ ਦਾ ਇੱਕ ਬੁੱਲਾ ਬਾਹਰ ਆਇਆ। ਪੁਲਿਸ ਵਾਲੇ ਪੌੜੀਆਂ ਉੱਤਰ ਕੇ ਹੇਠਾਂ ਗਏ। ਬੇਸਮੈਂਟ ਕਾਫ਼ੀ ਵੱਡੀ ਸੀ ਅਤੇ ਉੱਥੇ ਬਿਲਕੁਲ ਹਨੇਰਾ ਸੀ। ਜਦੋਂ ਅਫ਼ਸਰ ਨੇ ਕੰਧ ਤੇ ਲੱਗੇ ਸਵਿਚ ਨੂੰ ਦਬਾ ਕੇ ਲਾਈਟਾਂ ਜਗਾਈਆਂ, ਤਾਂ ਸਾਹਮਣੇ ਦਾ ਨਜ਼ਾਰਾ ਦੇਖ ਕੇ ਸਭ ਦੇ ਮੂੰਹ ਖੁੱਲ੍ਹੇ ਦੇ ਖੁੱਲ੍ਹੇ ਰਹਿ ਗਏ। ਉਹਨਾਂ ਨੇ ਸੋਚਿਆ ਸੀ ਕਿ ਡਰੱਗਜ਼ ਦੇ ਪੈਕੇਟ ਮਿਲਣਗੇ, ਨੋਟਾਂ ਦੇ ਢੇਰ ਮਿਲਣਗੇ ਜਾਂ ਬੰਦੂਕਾਂ ਮਿਲਣਗੀਆਂ। ਪਰ ਉੱਥੇ ਜੋ ਪਿਆ ਸੀ, ਉਸ ਨੇ ਪੁਲਿਸ ਦੀ ਸੋਚ ਨੂੰ ਇੱਕ ਝਟਕੇ ਵਿੱਚ ਬਦਲ ਦਿੱਤਾ। ਪੂਰੀ ਬੇਸਮੈਂਟ ਫਰਸ਼ ਤੋਂ ਲੈ ਕੇ ਛੱਤ ਤੱਕ ਗੱਤੇ ਦੇ ਵੱਡੇ-ਵੱਡੇ ਡੱਬਿਆਂ ਨਾਲ ਭਰੀ ਹੋਈ ਸੀ। ਪਰ ਇਹ ਡੱਬੇ ਕਿਸੇ ਸਮਗਲਿੰਗ ਦੇ ਨਹੀਂ ਸਨ। ਜਦੋਂ ਇੱਕ ਅਫ਼ਸਰ ਨੇ ਸ਼ੱਕ ਦੇ ਆਧਾਰ ਤੇ ਇੱਕ ਡੱਬੇ ਨੂੰ ਚਾਕੂ ਨਾਲ ਕੱਟਿਆ, ਤਾਂ ਉਸ ਵਿੱਚੋਂ ਚਿੱਟਾ ਪਾਊਡਰ ਨਹੀਂ, ਸਗੋਂ ਬੱਚਿਆਂ ਲਈ ਗਰਮ ਦੁੱਧ ਦਾ ਪਾਊਡਰ ਨਿਕਲਿਆ। ਦੂਜਾ ਡੱਬਾ ਖੋਲ੍ਹਿਆ ਗਿਆ, ਉਸ ਵਿੱਚ ਮੋਟੇ ਗਰਮ ਕੰਬਲ ਸਨ। ਤੀਜੇ ਡੱਬੇ ਵਿੱਚ ਸੁੱਕਾ ਰਾਸ਼ਨ, ਦਾਲਾਂ, ਚੌਲ ਅਤੇ ਆਟਾ ਪੈਕ ਕੀਤਾ ਹੋਇਆ ਸੀ। ਪੁਲਿਸ ਅਧਿਕਾਰੀ ਹੱਕੇ-ਬੱਕੇ ਰਹਿ ਗਏ। ਉਹ ਇੱਕ ਦੂਜੇ ਵੱਲ ਦੇਖ ਰਹੇ ਸਨ। ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਇੱਕ ਬਹੁਤ ਵੱਡਾ ਹਾਲ ਸੀ, ਜੋ ਕਿਸੇ ਵੇਅਰ ਹਾਊਸ ਵਰਗਾ ਲੱਗ ਰਿਹਾ ਸੀ। ਇੱਕ ਕੋਨੇ ਵਿੱਚ ਵੱਡੀਆਂ-ਵੱਡੀਆਂ ਮਸ਼ੀਨਾਂ ਪਈਆਂ ਸਨ, ਜਿਨ੍ਹਾਂ ਨੂੰ ਲੋਕਾਂ ਨੇ ਡਰੱਗਜ਼ ਬਣਾਉਣ ਵਾਲੀਆਂ ਮਸ਼ੀਨਾਂ ਸਮਝ ਲਿਆ ਸੀ। ਅਸਲ ਵਿੱਚ ਉਹ ਰੋਟੀਆਂ ਬਣਾਉਣ ਵਾਲੀਆਂ ਆਟੋਮੈਟਿਕ ਮਸ਼ੀਨਾਂ ਅਤੇ ਖਾਣਾ ਪੈਕ ਕਰਨ ਵਾਲੀਆਂ ਮਸ਼ੀਨਾਂ ਸਨ। ਕੰਧਾਂ ਤੇ ਵੱਡੇ-ਵੱਡੇ ਨਕਸ਼ੇ ਲੱਗੇ ਹੋਏ ਸਨ, ਜਿਨ੍ਹਾਂ ਤੇ ਸੀਰੀਆ, ਯੂਕਰੇਨ ਅਤੇ ਅਫਰੀਕਾ ਦੇ ਗਰੀਬ ਮੁਲਕਾਂ ਦੇ ਨਿਸ਼ਾਨ ਲੱਗੇ ਹੋਏ ਸਨ। ਇੱਕ ਮੇਜ਼ ਤੇ ਕੁਝ ਫਾਈਲਾਂ ਪਈਆਂ ਸਨ। ਜਦੋਂ ਚੀਫ ਅਫ਼ਸਰ ਨੇ ਉਹਨਾਂ ਫਾਈਲਾਂ ਨੂੰ ਚੁੱਕ ਕੇ ਦੇਖਿਆ, ਤਾਂ ਉਹ ਹੈਰਾਨ ਰਹਿ ਗਿਆ। ਉਹਨਾਂ ਫਾਈਲਾਂ ਵਿੱਚ ਲੱਖਾਂ ਡਾਲਰਾਂ ਦੇ ਬਿੱਲ ਸਨ, ਪਰ ਇਹ ਪੈਸਾ ਆਇਆ ਨਹੀਂ ਸੀ, ਸਗੋਂ ਖਰਚਿਆ ਗਿਆ ਸੀ। ਭਾਈ ਗੁਰਮੁਖ ਸਿੰਘ ਆਪਣੀ ਮਿਹਨਤ ਦੀ ਕਮਾਈ ਦਾ ਵੱਡਾ ਹਿੱਸਾ ਅਤੇ ਸੰਗਤ ਦੇ ਸਹਿਯੋਗ ਨਾਲ ਇਹ ਸਾਰਾ ਸਮਾਨ ਇਕੱਠਾ ਕਰ ਰਹੇ ਸਨ, ਤਾਂ ਜੋ ਦੁਨੀਆ ਭਰ ਵਿੱਚ ਜਿੱਥੇ ਵੀ ਕੋਈ ਕੁਦਰਤੀ ਆਫਤ ਆਵੇ ਜਾਂ ਗਰੀਬੀ ਹੋਵੇ, ਉੱਥੇ ਮਦਦ ਭੇਜੀ ਜਾ ਸਕੇ। ਜਿਹੜੇ ਬਕਸੇ ਰਾਤ ਨੂੰ ਟਰੱਕਾਂ ਵਿੱਚ ਆਉਂਦੇ ਸਨ, ਉਹ ਅਸਲ ਵਿੱਚ ਥੋਕ ਵਿੱਚ ਖਰੀਦਿਆ ਗਿਆ ਰਾਸ਼ਨ ਅਤੇ ਕੱਪੜੇ ਸਨ।
ਉਹਨਾਂ ਦਾ ਮਕਸਦ ਸਿਰਫ ਸਰਬੱਤ ਦਾ ਭਲਾ ਸੀ। ਪੁਲਿਸ ਜਿਸ ਨੂੰ ਸਮਗਲਰ ਸਮਝ ਰਹੀ ਸੀ, ਉਹ ਅਸਲ ਵਿੱਚ ਇਨਸਾਨੀਅਤ ਦਾ ਇੱਕ ਮਸੀਹਾ ਨਿਕਲਿਆ। ਉੱਥੇ ਮੌਜੂਦ ਸਭ ਤੋਂ ਸਖਤ ਦਿਲ ਵਾਲੇ ਪੁਲਿਸ ਅਫਸਰ ਦੀਆਂ ਅੱਖਾਂ ਵਿੱਚ ਵੀ ਨਮੀ ਆ ਗਈ। ਉਸ ਬੇਸਮੈਂਟ ਵਿੱਚ ਕੋਈ ਜੁਰਮ ਨਹੀਂ ਪਲ ਰਿਹਾ ਸੀ, ਸਗੋਂ ਉੱਥੇ ਦਇਆ, ਪਿਆਰ ਅਤੇ ਸੇਵਾ ਦਾ ਸਮੁੰਦਰ ਵਗ ਰਿਹਾ ਸੀ। ਗੁਆਂਢੀਆਂ ਦੇ ਸ਼ੱਕ ਅਤੇ ਨਫ਼ਰਤ ਦੇ ਜਵਾਬ ਵਿੱਚ ਉੱਥੇ ਸਿਰਫ ਮੁਹੱਬਤ ਪਈ ਸੀ। ਪੁਲਿਸ ਚੀਫ ਨੇ ਭਾਈ ਗੁਰਮੁਖ ਸਿੰਘ ਵੱਲ ਦੇਖਿਆ, ਜੋ ਹੁਣ ਵੀ ਸ਼ਾਂਤ ਖੜ੍ਹੇ ਸਨ। ਅਫਸਰ ਨੇ ਆਪਣੀ ਟੋਪੀ ਲਾਹੀ ਅਤੇ ਸਿਰ ਝੁਕਾ ਕੇ ਮੁਆਫ਼ੀ ਮੰਗੀ। ਉਸਨੇ ਪੁੱਛਿਆ, "ਬਾਬਾ ਜੀ, ਤੁਸੀਂ ਇਹ ਸਭ ਕੁਝ ਲੁਕਾ ਕੇ ਕਿਉਂ ਕਰ ਰਹੇ ਸੀ? ਲੋਕ ਤਾਂ ਛੋਟਾ ਜਿਹਾ ਦਾਨ ਕਰਕੇ ਵੀ ਫੋਟੋਆਂ ਖਿਚਵਾਉਂਦੇ ਹਨ।" ਗੁਰਮੁਖ ਸਿੰਘ ਨੇ ਮੁਸਕਰਾਉਂਦੇ ਹੋਏ ਬਹੁਤ ਹੀ ਪਿਆਰਾ ਜਵਾਬ ਦਿੱਤਾ, "ਪੁੱਤਰ, ਸਾਡੇ ਗੁਰੂ ਸਾਹਿਬ ਨੇ ਸਿਖਾਇਆ ਹੈ ਕਿ ਸੇਵਾ ਉਹ ਹੈ ਜੋ ਗੁਪਤ ਹੋਵੇ। ਸੱਜੇ ਹੱਥ ਨਾਲ ਦਾਨ ਕਰੋ ਤਾਂ ਖੱਬੇ ਹੱਥ ਨੂੰ ਪਤਾ ਨਾ ਲੱਗੇ। ਮੈਂ ਨਹੀਂ ਚਾਹੁੰਦਾ ਸੀ ਕਿ ਲੋਕ ਮੇਰੀ ਵਾਹ-ਵਾਹ ਕਰਨ। ਇਹ ਸਭ ਗੁਰੂ ਦਾ ਹੈ ਅਤੇ ਗੁਰੂ ਦੇ ਬੰਦਿਆਂ ਲਈ ਹੈ। ਮੈਂ ਤਾਂ ਸਿਰਫ ਇੱਕ ਸੇਵਾਦਾਰ ਹਾਂ।" ਇਹ ਸੁਣ ਕੇ ਪੂਰੇ ਕਮਰੇ ਵਿੱਚ ਸੰਨਾਟਾ ਛਾ ਗਿਆ। ਪੁਲਿਸ ਵਾਲਿਆਂ ਨੇ ਆਪਣੀਆਂ ਬੰਦੂਕਾਂ ਨੀਵੀਆਂ ਕਰ ਲਈਆਂ। ਉਹ ਜਿਸ ਘਰ ਵਿੱਚ ਰੇਡ ਮਾਰਨ ਆਏ ਸਨ, ਉੱਥੋਂ ਉਹਨਾਂ ਨੂੰ ਜ਼ਿੰਦਗੀ ਦਾ ਸਭ ਤੋਂ ਵੱਡਾ ਸਬਕ ਮਿਲਿਆ ਸੀ। ਜਦੋਂ ਪੁਲਿਸ ਬਾਹਰ ਨਿਕਲੀ ਤਾਂ ਗੁਆਂਢੀ ਜੋ ਤਮਾਸ਼ਾ ਦੇਖਣ ਲਈ ਖੜ੍ਹੇ ਸਨ, ਉਹ ਇਹ ਦੇਖ ਕੇ ਹੈਰਾਨ ਰਹਿ ਗਏ ਕਿ ਪੁਲਿਸ ਗੁਰਮੁਖ ਸਿੰਘ ਨੂੰ ਹੱਥਕੜੀ ਲਗਾ ਕੇ ਨਹੀਂ, ਸਗੋਂ ਹੱਥ ਜੋੜ ਕੇ ਵਿਦਾ ਲੈ ਰਹੀ ਸੀ। ਪੁਲਿਸ ਨੇ ਬਾਹਰ ਆ ਕੇ ਲੋਕਾਂ ਨੂੰ ਦੱਸਿਆ ਕਿ ਅੰਦਰ ਕੋਈ ਮੁਜਰਮ ਨਹੀਂ, ਸਗੋਂ ਇੱਕ ਸੰਤ ਰਹਿੰਦਾ ਹੈ। ਉਹ ਰਾਤ ਉਸ ਇਲਾਕੇ ਦੇ ਲੋਕਾਂ ਲਈ ਕਦੇ ਨਾ ਭੁੱਲਣ ਵਾਲੀ ਰਾਤ ਬਣ ਗਈ। ਜਿਹੜੇ ਲੋਕ ਕੱਲ੍ਹ ਤੱਕ ਉਹਨਾਂ ਨੂੰ ਸ਼ੱਕੀ ਨਜ਼ਰਾਂ ਨਾਲ ਦੇਖਦੇ ਸਨ, ਅੱਜ ਉਹਨਾਂ ਦਾ ਸਿਰ ਸ਼ਰਧਾ ਨਾਲ ਝੁਕ ਗਿਆ ਸੀ। ਇਸ ਘਟਨਾ ਨੇ ਸਾਬਤ ਕਰ ਦਿੱਤਾ ਕਿ ਸਿੱਖ ਕੌਮ ਦੀ ਪਛਾਣ ਸਿਰਫ ਬਾਹਰੀ ਦਿਖਾਵੇ ਨਾਲ ਨਹੀਂ, ਸਗੋਂ ਉਹਨਾਂ ਦੇ ਉੱਚੇ ਸੁੱਚੇ ਕਿਰਦਾਰ ਅਤੇ ਨਿਸ਼ਕਾਮ ਸੇਵਾ ਨਾਲ ਹੈ। ਇਸ ਕਹਾਣੀ ਤੋਂ ਸਾਨੂੰ ਬਹੁਤ ਵੱਡੀ ਸਿੱਖਿਆ ਮਿਲਦੀ ਹੈ। ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਕਦੇ ਵੀ ਕਿਸੇ ਦੇ ਬਾਹਰੀ ਦਿਖਾਵੇ ਜਾਂ ਲੋਕਾਂ ਦੀਆਂ ਗੱਲਾਂ ਵਿੱਚ ਆ ਕੇ ਕਿਸੇ ਪ੍ਰਤੀ ਗਲਤ ਰਾਏ ਨਹੀਂ ਬਣਾਉਣੀ ਚਾਹੀਦੀ। ਅਕਸਰ ਜੋ ਅੱਖਾਂ ਦੇਖਦੀਆਂ ਹਨ, ਸੱਚ ਉਸ ਤੋਂ ਕੋਹਾਂ ਦੂਰ ਹੁੰਦਾ ਹੈ। ਦੂਜੀ ਅਤੇ ਸਭ ਤੋਂ ਅਹਿਮ ਗੱਲ ਇਹ ਹੈ ਕਿ ਅਸਲ ਸੇਵਾ ਉਹ ਹੈ ਜੋ ਬਿਨਾਂ ਕਿਸੇ ਦਿਖਾਵੇ, ਬਿਨਾਂ ਕਿਸੇ ਨਿੱਜੀ ਸਵਾਰਥ ਅਤੇ ਗੁਪਤ ਰਹਿ ਕੇ ਕੀਤੀ ਜਾਵੇ। ਅੱਜ ਦੇ ਸੋਸ਼ਲ ਮੀਡੀਆ ਦੇ ਦੌਰ ਵਿੱਚ, ਜਿੱਥੇ ਹਰ ਕੋਈ ਆਪਣੀ ਛੋਟੀ ਜਿਹੀ ਨੇਕੀ ਨੂੰ ਵੀ ਵਧਾ ਕੇ ਦੱਸਦਾ ਹੈ, ਭਾਈ ਗੁਰਮੁਖ ਸਿੰਘ ਵਰਗੇ ਇਨਸਾਨ ਸਾਨੂੰ ਯਾਦ ਦਿਵਾਉਂਦੇ ਹਨ ਕਿ ਗੁਰੂ ਨਾਨਕ ਦੇਵ ਜੀ ਦਾ "ਕਿਰਤ ਕਰੋ, ਨਾਮ ਜਪੋ, ਵੰਡ ਛਕੋ" ਦਾ ਸਿਧਾਂਤ ਅਸਲ ਮਾਇਨੇ ਵਿੱਚ ਕੀ ਹੈ।
ਇਹ ਘਟਨਾ ਸਾਨੂੰ ਇਹ ਵੀ ਸਿਖਾਉਂਦੀ ਹੈ ਕਿ ਜੇਕਰ ਤੁਹਾਡਾ ਮਨ ਸਾਫ਼ ਹੈ ਅਤੇ ਤੁਸੀਂ ਸੱਚ ਦੇ ਰਸਤੇ ਤੇ ਹੋ, ਤਾਂ ਭਾਵੇਂ ਦੁਨੀਆ ਲੱਖ ਵਿਰੋਧ ਕਰੇ, ਅੰਤ ਵਿੱਚ ਜਿੱਤ ਸੱਚਾਈ ਦੀ ਹੀ ਹੁੰਦੀ ਹੈ। ਇਹ ਸਿਰਫ ਇੱਕ ਕੈਨੇਡਾ ਦੇ ਸਿੱਖ ਦੀ ਕਹਾਣੀ ਨਹੀਂ, ਬਲਕਿ ਇਹ ਹਰ ਉਸ ਇਨਸਾਨ ਲਈ ਪ੍ਰੇਰਨਾ ਹੈ ਜੋ ਮਨੁੱਖਤਾ ਦੀ ਸੇਵਾ ਵਿੱਚ ਵਿਸ਼ਵਾਸ ਰੱਖਦਾ ਹੈ। ਸਾਨੂੰ ਲੋੜ ਹੈ ਕਿ ਅਸੀਂ ਆਪਣੇ ਆਲੇ-ਦੁਆਲੇ ਅਜਿਹੇ ਨੇਕ ਇਨਸਾਨਾਂ ਦੀ ਕਦਰ ਕਰੀਏ ਅਤੇ ਬਿਨਾਂ ਵਜ੍ਹਾ ਕਿਸੇ ਤੇ ਸ਼ੱਕ ਕਰਨ ਦੀ ਬਜਾਏ ਪਿਆਰ ਅਤੇ ਭਾਈਚਾਰੇ ਨੂੰ ਵਧਾਈਏ। ਅੰਤ ਵਿੱਚ ਇਹ ਕਹਾਣੀ ਸਾਨੂੰ ਇਹ ਸੁਨੇਹਾ ਦਿੰਦੀ ਹੈ ਕਿ ਧਰਮ ਸਿਰਫ ਪੂਜਾ ਪਾਠ ਤੱਕ ਸੀਮਤ ਨਹੀਂ ਹੈ, ਸਗੋਂ ਦੁਖੀ ਲੋਕਾਂ ਦੇ ਹੰਝੂ ਪੂੰਝਣਾ ਅਤੇ ਲੋੜਵੰਦਾਂ ਦੀ ਮਦਦ ਕਰਨਾ ਹੀ ਸਭ ਤੋਂ ਵੱਡਾ ਧਰਮ ਹੈ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।